ਸਰਕਾਰ ਕਹਿੰਦੀ ਹੈ ਵੀ ਅੰਮ੍ਰਿਤਪਾਲ ਦੇ ਬਾਹਰ ਆਉਣ ਨਾਲ ਸਮਾਜ ਨੂੰ ਖਤਰਾ ਹੈ। ਆਹੀ ਗੱਲ ਕਹਿੰਦੇ ਆ ਨਾ, ਉਸੇ ਸਮਾਜ ਨੇ ਤਾਂ ਇਹਨਾਂ ਨੂੰ ਐਮਪੀ ਬਣਾਤਾ। ਸਮਾਜ ਤਾਂ ਆਪਣੇ ਆਪ ਨੂੰ ਸੇਫ ਫੀਲ ਕਰਦਾ ਹੈ ਉਹਨਾਂ ਦੀ ਮੌਜੂਦਗੀ ਦੇ ਵਿੱਚ, ਤੇ ਸਰਕਾਰ ਕੋਲੋਂ ਹੀ ਕਹੀ ਜਾਂਦੀ ਹੈ ਵੀ ਖਤਰਾ ਹੈ। ਜੇ ਇਹਨਾਂ ਤੋਂ ਖਤਰਾ ਹੁੰਦਾ ਤਾਂ ਐਮਪੀ ਕਿਵੇਂ ਬਣ ਗਏ? ਲੋਕ ਤਾਂ ਉਹਨਾਂ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਚਾਹੁੰਦੇ ਆ, ਇਹ ਕਹਿੰਦੇ ਆ ਖਤਰਾ ਹੈ। ਤੁਸੀਂ ਦੱਸ ਦਿਓ ਮੈਨੂੰ ਬਈ ਅੰਮ੍ਰਿਤਪਾਲ ਕੋਲੇ ਕੋਈ ਆਰਮ ਐਮੂਨੀਸ਼ਨ, ਕੋਈ ਐਸੀ ਚੀਜ਼ ਬਰਾਮਦ ਹੋਈ? ਜਦੋਂ ਅਮਰੀਕਾ ਵਾਲਿਆਂ ਨੇ ਇਹਨਾਂ ਨੂੰ ਕਿਹਾ, ਇੰਡੀਆ ਵਾਲਿਆਂ ਨੇ ਕਿਹਾ ਬਈ ਉਹਨਾਂ ਨੇ ਜਦੋਂ ਸਿਫਾਰਿਸ਼ ਕੀਤੀ ਅੰਮ੍ਰਿਤਪਾਲ ਦੀ, ਇਹਨਾਂ ਨੇ ਫੋਟੋਆਂ ਭੇਜਤੀਆਂ, ਆਲੇ ਦੁਆਲੇ ਵੈਪਨਸ ਵਾਲੇ ਬੰਦੇ ਖੜੇ ਆ ਸਾਰੇ। ਉੱਥੋਂ ਸਾਡੇ ਵਕੀਲ ਨੇ ਕਿਹਾ ਵੀ ਇੰਡੀਆ ਅਮਰੀਕਨ ਐਮਬੈਸੀ ਨੂੰ ਜੀ ਉਸ ਤੋਂ ਇੰਡੀਆ ਨੂੰ ਕਹੋ ਵੀ ਜਿੰਨੇ ਇਹਦੇ ਕੋਲ ਇਲੀਗਲ, ਜਿੰਨੇ ਇਹਦੇ ਉੱਤੇ ਇਲੀਗਲ ਵੈਪਨ ਦੇ ਪਰਚੇ ਆ ਨਾ, ਕੇਸਿਸ ਰਜਿਸਟਰ ਹੋਏ ਆ, ਸਾਰਿਆਂ ਦੀਆਂ ਕਾਪੀਆਂ ਭੇਜੋ। ਕੇਸ ਇੱਕ ਵੀ ਨਹੀਂ, ਕਿਉਂਕਿ
ਇਹ ਜਿਹੜਾ ਤੁਸੀਂ ਕਹਿ ਰਹੇ ਨੇ ਕਿ ਇੰਨੇ ਵੱਡੇ ਮਾਰਜਨ ਬਹੁਮਤ ਨਾਲ ਜਿੱਤਣ ਦੇ ਬਾਵਜੂਦ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ, ਕੋਈ ਗੱਲ ਨਹੀਂ ਸੁਣੀ ਜਾ ਰਹੀ, ਇੱਕ ਐਮਪੀ ਦੀ ਗੱਲ ਨਹੀਂ ਸੁਣੀ ਜਾ ਰਹੀ ਏਡੇ ਵੱਡੇ ਮਾਰਜਨ ਤੇ ਆਮ ਜਨਤਾ ਦਾ ਕੀ ਹਾਲਾਤ ਹੋਣਗੇ? ਇਹ ਨੇ ਕਿ ਜਿਹੜੇ ਤੇ ਉਹਨਾਂ ਦੇ ਫੇਵਰ ਦੇ ਬੰਦੇ ਉਹ ਗਲਤ ਵੀ ਕਰਨ ਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ, ਤੇ ਜਿਹੜੇ ਦੂਜੇ ਨਜਾਇਜ਼ ਬੰਦਿਆਂ ਨੂੰ ਤੁਸੀਂ ਕੋਈ ਚੰਗਾ ਕੰਮ ਵੀ ਕਰ ਰਹੇ ਤੇ ਉਹਨਾਂ ਉਹਨਾਂ ਤੇ ਤੁਸੀਂ ਨਜਾਇਜ਼ ਪਰਚੇ ਕਰ ਰਹੇ ਹੋ। ਇਹ ਚੀਜ਼ਾਂ ਵੀ ਕੀਤੀਆਂ ਜਾ ਰਹੀਆਂ ਕਿ ਤੁਸੀਂ ਇਹ ਚੀਜ਼ ਕਿ ਅੰਮ੍ਰਿਤਪਾਲ ਨੂੰ ਵੋਟਾਂ ਕਿਉਂ ਪਾਈਆਂ? ਜੇ ਕੋਈ ਹੁਣ ਉਹ ਮੰਤਰੀ ਆ ਤੇ ਸਾਰੇ ਪ- ਉਹ ਏਰੀਏ ਦੇ ਜਾਂ ਸਾਰੇ ਪੰਜਾਬ ਦੇ ਆ, ਤੇ ਜੇ ਕੋਈ ਉਹਨਾਂ ਕੋਲ ਕੰਮ ਕਰ- ਕੰਮ ਲੈ ਕੇ ਜਾਂਦਾ ਤੇ ਉਹ ਕਹਿੰਦੇ ਜੀ ਤੁਸੀਂ ਅੰਮ੍ਰਿਤਪਾਲ ਕੋਲ ਜਾਓ, ਫਲਾਣੇ ਕੋਲ ਜਾਓ। ਇਹੋ ਜਿਹੀਆਂ ਗੱਲਾਂ ਮੇਰਾ ਖਿਆਲ ਹੈ ਕਿ ਇਹ ਸ਼ੋਭਾ ਨਹੀਂ ਦਿੰਦੀਆਂ। ਉਹਨਾਂ ਨੂੰ ਆਪਣੀ ਡਿਊਟੀ ਦਾ ਅਹਿਸਾਸ ਹੋਣਾ ਚਾਹੀਦਾ ਤੇ ਉਹਨਾਂ ਨੂੰ ਅਸੀਂ ਇਹ ਵੀ ਕਹਿੰਦੇ ਹਾਂ ਕਿ ਤੁਸੀਂ ਇਹ ਇੱਦਾਂ ਦੇ ਹਰਕਤਾਂ ਨਾ ਕਰੋ। ਜੇ ਇੱਦਾਂ ਦੀਆਂ ਕਰੋਗੇ ਤੇ ਫਿਰ ਸਾਨੂੰ ਇਹ ਬਾਹਰ ਨਿਕਲ ਕੇ ਤੁਹਾਡਾ ਫਿਰ ਪੁਰਜ਼ੋਰ। ਸਰਮੌਰ ਇਹ ਇਹ ਜਿਹੜੀ ਹੈ, ਇਹਦੇ 'ਚ ਅਸੀਂ ਸ਼੍ਰੋਮਣੀ ਕਮੇਟੀ 'ਚ ਇਸ ਕਰਕੇ ਅਸੀਂ ਸਾਰੇ ਜਣੇ ਸੰਗਤਾਂ ਨੂੰ ਵੀ ਕਹਿ ਰਹੇ ਕਿ ਤੁਸੀਂ ਵੱਧ ਤੋਂ ਵੱਧ ਭਾਗ ਲਓ ਕਿ ਸੰਗਤਾਂ ਇਹ ਜਿਹੜੇ ਸਿੱਖ ਸੰਗਤਾਂ ਸੰਸਥਾਵਾਂ 'ਚ ਬਹੁਤ ਵੱਡਾ ਨਿਗਾਰ ਆ ਚੁੱਕਾ ਵਾ ਤੇ ਇਹਨਾਂ ਦੀ ਜਿਹੜੀ ਆ ਵਿਸ਼ਵਾਸਯੋਗਤਾ ਬਹੁਤ ਨੀਵੇਂ ਪੱਧਰ ਤੇ ਚਲੀ ਗਈ, ਕੋਈ ਵੀ ਵਿਸ਼ਵਾਸ ਕਰਨ ਵਾਸਤੇ ਤਿਆਰ ਨਹੀਂ। ਇਸ ਕਰਕੇ ਆਪਾਂ ਸਾਰੇ ਜਣੇ ਦੁਬਾਰਾ ਇਹ 'ਚ ਆਪੋ ਆਪਣਾ ਹਿੱਸਾ ਪਾ ਕੇ ਤੇ ਇਹ ਸੰਸਥਾ ਦਾ ਜਿਹੜਾ ਵਕਾਰ ਆ, ਜਿੱਦਾਂ ਜਿਨ੍ਹਾਂ ਮਕਸਦ ਵਾਸਤੇ ਇਹ ਸੰਸਥਾਵਾਂ ਅਹ, ਹੋਂਦ ਚ ਆਈਆਂ ਸੀ, ਉਹ ਉਹ- ਉਹਦੇ ਵਾਸਤੇ ਅਸੀਂ ਦੁਬਾਰਾ ਇਹ ਤੋਂ ਉਹ ਉਹ ਉਸ ਮੁਕਾਮ ਤੇ ਇਹਨਾਂ ਨੂੰ ਪਹੁੰਚਾ ਸਕੀਏ। ਦੂਸਰਾ, ਜਿਹੜੇ ਸਾਡੇ ਸਾਹਮਣੇ ਜਿਹੜਾ ਕਿ ਘੱਟ ਗਿਣਤੀਆਂ ਦੇ ਉੱਪਰ ਜਿਹੜਾ ਸਰਕਾਰ ਵੱਲੋਂ ਇਹ ਇਹ ਜਿਹੜਾ ਅ, ਅਤਿਆਚਾਰ ਹੋ ਰਿਹਾ, ਤੇ ਉਹਨੂੰ ਰੋਕਣ ਵਾਸਤੇ ਵੀ ਆਪਾਂ ਸਾਰੇ ਜਣੇ ਰਲ ਕੇ ਤੇ ਪੰਥਕ ਇਕੱਤਰਤਾ ਦਾ ਸਾਡਾ ਇਹ ਮਕਸਦ ਹੈ ਕਿ ਅਸੀਂ ਉਹ ਉਹਦੇ 'ਚ ਵੀ ਸਾਰੇ ਜਣੇ ਸਾਰਿਆਂ ਦੀ ਰਾਏ ਲੈ ਕੇ ਆਉਣ ਵਾਲੇ ਸਮੇਂ ਦੀ ਸਾਨੂੰ ਕੀ ਰਣਨੀਤੀ ਅਪਣਾਉਣੀ ਚਾਹੀਦੀ ਆ, ਸਾਰੀ ਸਿੱਖ ਸੰਗਤ ਨੂੰ, ਸਾਰੇ ਪੰਥ ਨੂੰ ਅਸੀਂ ਇਕੱਠਾ ਕਰਨਾ ਚਾਹੁੰਦੇ ਹਾਂ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਇਹ ਜਿਹੜੇ ਮਸਲੇ ਸਾਡੇ ਬਹੁਤ ਵੱਡੇ ਆ ਤੇ ਇਸ ਕਰਕੇ ਅਸੀਂ ਸਾਰੀਆਂ ਧਿਰਾਂ ਮਿਲ ਕੇ ਇਹ ਨਿੱਜਵਾਦ ਤੋਂ ਉੱਪਰ ਉੱਠ ਕੇ ਪੰਥਕ ਕਾਰਜ ਲਈ ਸਾਰੇ ਜਣੇ ਇਕੱਠੇ ਹੋਈਏ ਤਾਂ ਹੀ ਸਾਡੇ ਅਸੀਂ ਉਹਨਾਂ 'ਚ ਸਫਲਤਾ ਪ੍ਰਾਪਤ ਕਰ ਸਕਦੇ ਹਾਂ। ਜਿ ਜਿਸ ਤਰ੍ਹਾਂ ਤੁਹਾਡੇ ਸਾਹਮਣੇ ਕਿ ਇੱਕ ਕਸ਼ਮੀਰ ਤੋਂ ਜਿੱਤੇ ਹੋਏ ਐਮ ਪੀ ਆ, ਇੱਕ ਅੰਮ੍ਰਿਤਪਾਲ ਸਿੰਘ ਜੀ ਖਡੂਰ ਸਾਹਿਬ ਤੋਂ ਬਹੁਤ ਵੱਡੇ ਮਾਰਜਨ ਨਾਲ ਜਿੱਤੇ ਹੋਏ ਆ, ਉਹਨਾਂ ਨੂੰ ਵੀ ਬਿਨਾਂ ਵਜ੍ਹਾ ਇਹ ਜੋ ਲੋਕਤੰਤਰ ਦੀ ਦੁਹਾਈ ਦੇਣ ਵਾਲੇ ਲੋਕ ਨੂੰ ਲੋਕਾਂ ਨੂੰ ਕਾਨੂੰਨ ਦਾ ਪਾਠ ਪੜ੍ਹਾਉਣ ਵਾਲੇ ਖੁਦ ਹੀ ਕਾਨੂੰਨ ਦੀਆਂ ਧੱਜੀਆਂ ਠਾ ਅਡਾ ਉਡਾਉਂਦੇ ਆ ਤੇ ਉਹਨਾਂ ਨੂੰ ਬਿਨਾਂ ਵਜ੍ਹਾ ਅੰਦਰ ਰੱਖਿਆ ਹੋਇਆ ਕਿ ਜੋ ਇੰਨੇ ਵੱਡੇ ਲੋਕਾਂ ਦੀ ਜਿਹੜੀ ਨੁਮਾਇੰਦਗੀ ਆ, ਉਹਨਾਂ ਉਹਨਾਂ ਦੀ ਜਿਹੜੀ ਪੁਰਜ਼ੋਰ ਆਵਾਜ਼ ਹੈ ਕਿ ਉਹਨਾਂ ਨੂੰ ਛੇਤੀ ਛੇਤੀ ਰਿਹਾ ਕੀਤਾ ਜਾਣਾ ਚਾਹੀਦਾ ਤੇ ਉਹਨਾਂ ਨੂੰ ਜਿਹੜੇ ਉਹਨਾਂ ਦੇ ਸਾਥੀਆਂ ਨੂੰ ਤੇ ਬੰਦੀ ਸਿੰਘਾਂ ਨੂੰ ਤੁਰੰਤ ਰਿਹਾ ਕਰਨ ਵਾਸਤੇ ਜੋ ਅਸੀਂ ਇਹ ਜਿਹੜਾ ਪ੍ਰੋਗਰਾਮ ਆ ਉਹ ਉਹ ਸਾਡੀ ਅਸੀਂ ਰੂਪ ਰੇਖਾ ਉਹਦੇ ਵਾਸਤੇ ਤਿਆਰ ਕਰ ਰਹੇ ਹਾਂ ਕਿ ਉਹ ਪੰਥਕ ਇਕੱਠ 'ਚ ਕੋਈ ਇਹੋ ਜਿਹੇ ਫੈਸਲੇ ਲਏ ਜਾਣ। ਉਹਦੇ 'ਚ ਅਸੀਂ ਸੰਗਤਾਂ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਪਹੁੰਚਣ ਦੀ ਕੋਸ਼ਿਸ਼ ਕਰਨ। ਤੇ ਦੂਸਰਾ ਉਹਦੇ 'ਚ ਇੱਕ ਅਸੀਂ ਇਹ ਮੁੱਦਾ ਵਿਚਾਰਿਆ ਜਾਊਗਾ ਕਿ ਸ਼੍ਰੋਮਣੀ ਕਮੇਟੀ ਜਿਹੜੀ ਸਿੱਖਾਂ ਦੀ ਇੱਕ ਸਰਮੌਰ ਸੰਸਥਾ ਵਾ ਤੇ ਉਹਦੀਆਂ ਪਿਛਲੇ ਲੰਮੇ ਸਮੇਂ ਤੋਂ ਚੋਣਾਂ ਨਹੀਂ ਹੋਈਆਂ, ਉਹ ਉਹਦੇ ਕਈ ਕਾਰਨ ਹੋ ਸਕਦੇ ਆ, ਪਰ ਹੁਣ ਜੋ ਗੁਰਦੁਆਰਾ ਚੋਣ ਕਮਿਸ਼ਨ ਨੇ ਵੋਟਾਂ ਬਣਾਉਣ ਦੀ ਪ੍ਰਕਿਰਿਆ ਆਰੰਭੀ ਸੀ, ਉਹ ਕਾਫੀ ਲੰਮੇ ਟਾਈਮ ਤੋਂ ਉਹਨੂੰ ਐਕਸਟੈਂਸ਼ਨ ਵੀ ਵਧਾਇਆ ਵੀ ਗਿਆ, ਪਰ ਫਿਰ ਵੀ ਪਤਾ ਨਹੀਂ ਸਿੱਖ ਸੰਗਤਾਂ 'ਚ ਬਹੁਤ ਉਹਦੇ ਵਾਸਤੇ ਰੁਚੀ ਘੱਟ ਆ ਤੇ ਇਸ ਕਰਕੇ ਉਹਦੇ ਅਜੇ ਤੱਕ ਮੇਰਾ ਖਿਆਲ ਹੈ ਕਿ ਜੋ ਪਿਛਲੀ ਇਲੈਕਸ਼ਨ ਦੋ ਹਜ਼ਾਰ ਗਿਆਰਾਂ 'ਚ ਹੋਈ ਆ ਉਹਦੇ ਮੁਕਾਬਲੇ 'ਤੇ ਫਿਫਟੀ ਪਰਸੈਂਟ ਵੀ ਵੋਟਾਂ ਨਹੀਂ ਪਈਆਂ। ਤੇ ਅਸੀਂ ਇਸ ਜੋ ਗੁਰਦੁਆਰਾ ਕਮਿਸ਼ਨ ਦੇ ਜਿਹੜੇ ਹੈੱਡ ਆ ਸਾਰੋਂ ਸਾਹਿਬ, ਉਹਨਾਂ ਨੂੰ ਸਾਡਾ ਵਫਦ ਮਿਲਿਆ ਸੀ ਸਰਬਜੀਤ ਵੱਲੋਂ, ਸਾਡੇ ਵੱਲੋਂ, ਕਿ ਇਹਨਾਂ ਦੀ ਡੇਟ ਹੋਰ ਵਧਾਈ ਜਾਣੀ ਚਾਹੀਦੀ ਹੈ ਕਿ ਵੋਟਾਂ ਜਿਹੜੀਆਂ ਸਾਰੇ ਲੋਕ ਬਣਾ ਸਕਣ ਤੇ ਜਿਹੜਾ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਹੁੰਦੀ ਹੈ ਤਾਂ ਸਾਰੇ ਆਪਣਾ ਉਹਦੇ 'ਚ ਹਿੱਸਾ ਪਾ ਸਕਣ। ਇਹ ਇਹ ਸਾਡਾ ਮੁੱਖ ਮੁੱਦਾ ਸੀ। ਦੂਸਰਾ
ਹਾਂਜੀ, ਜਿਵੇਂ ਕਿ ਜਿਹੜੇ ਗਰੁੱਪ ਨੇ ਸਾਨੂੰ ਵੋਟ ਪਾਤੀ ਜਿਵੇਂ ਪਿੰਡ ਚੋਂ, ਉਹ ਪਿੰਡ ਵਾਲਿਆਂ ਨੂੰ ਨਰੇਗਾ ਦਾ ਵਰਕਸ਼ੀਟ ਹੀ ਨਹੀਂ ਕੱਢਦੇ ਉਹਨਾਂ ਲਈ, ਕਹਿੰਦੇ ਕੰਮ ਹੀ ਨਹੀਂ ਆਇਆ। ਹੋਰਾਂ ਨੂੰ ਕੰਮ ਦੇਈ ਜਾਣਗੇ ਨਵੇਂ ਬੰਦਿਆਂ ਨੂੰ।
ਸਿੰਘ ਸਾਹਿਬ, ਇੱਕ ਤੁਸੀਂ ਜ਼ਿਕਰ ਕੀਤਾ ਸੀਗਾ ਪੱਟੀ ਤੋਂ ਲਾਲਚੰਦ ਭੁੱਲਰ ਦਾ,
ਨਰੇਗਾ 'ਚ ਤਾਂ ਵੈਸੇ ਹੀ ਬੜੇ ਬੜੇ ਜਿਹੜੇ।
ਹਾਂਜੀ
ਅ, ਪਿੱਛੇ ਦੋ ਤਿੰਨ ਦਿਨ ਹੋ ਗਿਆ, ਉੱਥੇ ਇੱਕ ਮਰਡਰ ਹੋਇਆ ਸ਼ਰੇਆਮ ਹਨਾ ਦਿਨ ਦਿਹਾੜੇ, ਤੁਸੀਂ ਉੱਥੇ ਸ਼ਾਇਦ ਸ਼ਿਰਕਤ ਵੀ ਕੀਤੀ ਸੀ, ਤੇ ਉਹਦਾ ਮਸਲਾ, ਉਹ ਮਸਲੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਵਾਲੇ ਮਸਲੇ ਨੂੰ?
ਹਾਂਜੀ ਨਹੀਂ, ਮਸਲੇ 'ਚ ਮਸਲਾ ਤੇ ਕੋਈ ਵੀ ਹੋ ਸਕਦਾ, ਪਰ ਕਿਸੇ ਨੂੰ ਜਾਨੋਂ ਮਾਰ ਦੇਣਾ ਜਾਂ ਕੋਈ ਇਹੋ ਜਿਹੀ ਚੀਜ਼ ਹੈ ਕਿ ਇਹ ਚੀਜ਼ ਹੈ ਕਿ ਇੱਕ ਇਹ ਤੇ ਲਾਅ ਐਂਡ ਆਰਡਰ ਦਾ ਮਸਲਾ ਨਾ ਜੀ। ਤੇ ਉਹ ਤੋਂ ਬਾਅਦ 'ਚ ਕਹਿੰਦੇ ਕਿ ਜਦੋਂ ਉਹਨਾਂ ਨੂੰ ਵੱਢ ਵੀ ਦਿੱਤਾ ਗਿਆ, ਉਦੋਂ ਉਹ ਹਸਪੀਟਲ 'ਚ ਵੀ ਗਏ ਤੇ ਉੱਥੇ ਵੀ ਉਹਨਾਂ ਨੂੰ ਬਰਾਬਰ ਦੇਖਿਆ ਨਹੀਂ ਗਿਆ, ਜਾਂ ਕੋਈ ਸਟਾਫ ਦੀ ਘਾਟ ਲਾ ਲਓ ਜਾਂ ਡਾਕਟਰਾਂ ਦੀ ਕੋਈ ਕਮੀ ਲਾ ਲਓ।
ਹੋਰ ਜਿਹੜੇ ਇਹ ਜਿਹੜੇ ਸਾਡੇ ਘੱਟ ਗਿਣਤੀਆਂ ਦੇ ਹੋ ਗਏ, ਬਾਕੀ ਸਿੱਖਾਂ ਨਾਲ ਸੰਬੰਧਿਤ ਮਸਲਿਆਂ ਨੂੰ, ਬੇਅਦਬੀ ਮਸਲੇ ਆ ਜਿਹੜੇ ਸਾਡੇ ਤੇ, ਮੇਰਾ ਖਿਆਲ ਹੈ ਕਿ ਦਿਨ ਬ ਦਿਨ ਇਹ ਤਸ਼ੱਦਦ ਹੋਰ ਵੱਧਦਾ ਜਾ ਰਿਹਾ। ਕੁਛ ਇਹ ਜਿਹੜੇ ਕਿ ਮੌਜੂਦਾ ਸਰਕਾਰ ਆ, ਉਹ ਜਿਹੜੇ ਕਿ ਉਹਨਾਂ ਦੇ ਕੁਛ ਮੰਤਰੀ ਜਿਹੜੇ ਆ, ਇਹ ਸਾਡੇ ਜਿਹੜੇ ਜਿਹੜਾ ਜਿਨ੍ਹਾਂ ਨੇ ਵੋਟਾਂ ਪਾਈਆਂ ਜਾਂ ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤੀ, ਉਹਨਾਂ ਨੂੰ ਧਮਕਾਇਆ ਜਾ ਰਿਹਾ, ਉਹਨਾਂ ਤੇ ਨਜਾਇਜ਼ ਪਰਚੇ ਕੀਤੇ ਜਾ ਰਹੇ ਆ। ਉਹਨਾਂ 'ਚ ਜਿੱਦਾਂ ਇਹ ਭੁੱਲਰ ਸਾਹਿਬ ਆ ਤਰਨ ਪੱਟੀ ਤੋਂ, ਉਹ ਉਹਨਾਂ ਉਹ ਉਹਨਾਂ ਦਾ ਉਹ ਉਹਨਾਂ ਵੱਲੋਂ ਬਹੁਤ ਲੋਕਾਂ ਨੂੰ ਤੰਗ ਕੀਤਾ ਜਾ ਰਿਹਾ। ਇੱਕ ਈਟੀਓ ਸਾਹਿਬ ਆ, ਕੁਛ ਇੱਦਾਂ ਦੇ ਹੋਰ ਵੀ ਆ ਜਿਹੜੇ ਕਿ ਉਹ ਇਹ ਇਸ ਚੀਜ਼ ਨੂੰ ਬਹੁਤ ਇਹ ਲੋਕਾਂ ਤੇ ਬਹੁਤ ਕਈਆਂ ਤੇ ਝੂਠੇ ਪਰਚੇ ਦਰਜ ਵੀ ਕਰ ਦਿੱਤੇ ਜਾ ਰਹੇ, ਕਈਆਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ। ਇਹ ਇਹ ਇਹਦਾ ਵੀ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ ਤੇ ਉਹਨਾਂ ਨੂੰ ਇੱਕ ਚੇਤਾਵਨੀ ਵੀ ਦੇਣੀ ਚਾਹੁੰਦੇ ਹਾਂ ਕਿ ਜੇ ਉਹ ਇਹੋ ਜਿਹੇ ਕੰਮਾਂ ਤੋਂ ਬਾਜ਼ ਨਹੀਂ ਆਉਂਦੇ ਤੇ ਅਸੀਂ ਕੋਈ ਫਿਰ ਵੱਡਾ ਉਹਨਾਂ ਉਹਨਾਂ ਦੇ ਖਿਲਾਫ ਵੀ ਕੋਈ ਵੱਡਾ ਸੰਘਰਸ਼ ਕਰਾਂਗੇ। ਤਾਂ ਅਸੀਂ ਸਰਕਾਰ ਜੋ ਪੰਜਾਬ ਕਈ ਇਹ ਝੂਠੇ ਕੇਸਾਂ 'ਚ ਕਈਆਂ ਬੰਦਿਆਂ ਨੂੰ ਫਸਾਇਆ ਵੀ ਹੈ ਤੇ ਉਹਨਾਂ ਨੂੰ ਕਦੀ ਜਵਾਬ ਤਲਬੀ 'ਚ ਤੁਸੀਂ ਕੋਈ ਕਿਤੇ ਕਿਤੇ ਬੁਲਾਇਆ ਜਾ ਰਿਹਾ, ਕਦੀ ਕਿਤੇ ਬੁਲਾਇਆ ਜਾ ਰਿਹਾ।
ਸਾਡੇ ਵੀ ਉੱਥੇ ਵੀ ਐਵੇਂ ਹੀ ਹੈ, ਫਰੀਦਕੋਟ ਦੇ ਵਿੱਚ ਵੀ ਜਿਹੜੇ ਕੰਮ ਨਹੀਂ ਮਿਲਦਾ ਮਨਰੇਗਾ, ਉਹ ਉੱਥੇ ਵੀ ਐਵੇਂ ਹੀ ਹੈ, ਬਿਲਕੁਲ ਸੇਮ। ਤੰਗ ਕਰਦੇ ਆ, ਕੰਮ ਨਹੀਂ ਦਿੰਦੇ ਮਨਰੇਗਾ ਵਾਲਿਆਂ ਨੂੰ, ਹਰੇਕ ਪਾਸੇ ਮਤਲਬ ਧੱਕਾ। ਸਰਕਾਰ ਆਪਣੀਆਂ ਕਮੀਆਂ ਨੂੰ ਦੂਰ ਕਰਨ ਦੀ ਬਜਾਏ ਲੋਕਾਂ ਤੇ ਗੁੱਸਾ ਕੱਢਦੀ ਹੈ ਵੀ ਸਾਨੂੰ ਵੋਟਾਂ ਨਹੀਂ ਪਾਈਆਂ। ਜਦੋਂ ਮਤਲਬ ਬਾਨਵੇਂ ਸੀਟਾਂ ਲੋਕਾਂ ਨੇ ਦਿੱਤੀਆਂ ਹੀ ਸੀ ਨਾ, ਜੇ ਇਹਨਾਂ ਦੀ ਮਾੜੀ ਕਾਰਗੁਜ਼ਾਰੀ ਹੈ ਤਾਂ ਹੀ ਲੋਕ ਪਿੱਛੇ ਹਟੇ ਆ। ਉਹ ਆਪਣੀਆਂ ਕਮੀਆਂ ਦੂਰ ਕਰਨ ਦੀ ਬਜਾਏ ਇਹ ਲੋਕਾਂ ਨੂੰ ਕਹਿੰਦੇ ਆ ਵੀ ਤੁਸੀਂ ਸਾਨੂੰ ਵੋਟਾਂ ਨਹੀਂ ਪਾਈਆਂ।